ਸਮਾਰਟ ਸਿਟੀ ਅਧੀਨ ਨਗਰ ਨਿਗਮ ਵੱਲੋਂ ਪੂਰੇ ਸ਼ਹਿਰ ਪਾਰ ਵਿੱਚ ਪਲਾਸਟਿਕ ਬੋਤਲ ਰੀਸਾਈਕਲ ਮਸ਼ੀਨਾਂ ਲਗਵਾਈਆਂ ਗਈਆਂ ਹਨ ਜੋ ਹੁਣ ਬੰਦ ਪਈਆਂ ਹਨ ਇੱਕ ਮਸ਼ੀਨ ਨਗਰ ਨਿਗਮ ਦਫ਼ਤਰ ਰਣਜੀਤ ਐਵੇਨਿਊ ਵਿਖੇ ਲੱਗੀ ਹੋਈ ਹੈ ਉਹ ਵੀ ਚਿੱਟਾ ਹਾਥੀ ਬਣੀ ਹੋਈ ਹੈ ਨਗਰ ਨਿਗਮ ਦੇ ਅਧਿਕਾਰੀ ਨੂੰ ਚਾਹੀਦਾ ਹੈ ਕਿ ਜੇਕਰ ਉਹ ਮਸ਼ੀਨਾਂ ਖਰਾਬ ਹੋ ਚੁੱਕੀਆਂ ਹਨ ਉਹਨਾਂ ਦਾ ਕੋਈ ਕੰਮ ਨਹੀਂ ਹੈ ਤਾਂ ਉਹਨਾਂ ਨੂੰ ਉੱਥੋਂ ਹਟਾ ਦਿੱਤਾ ਜਾਵੇ ਨਗਰ ਨਿਗਮ ਦੇ ਦਫਤਰ ਰਣਜੀਤ ਐਵੇਨਿਊ ਵਿਖੇ ਮੌਜੂਦ ਆ ਪਹਿਲਾਂ ਤੁਹਾਨੂੰ ਦਿਖਾ ਦਨੇ ਕਿ ਪਿੱਛੇ ਉਹ ਬੋਰਡ ਤੇ ਲਿਖਿਆ ਹੋਇਆ ਹੈ ਕਿ ਮਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਸਵਸਥ ਅੰਮ੍ਰਿਤਸਰ ਸਵੱਛ ਅੰਮ੍ਰਿਤਸਰ ਸੋ ਇਹ ਜਿਹੜੀਆਂ ਚੀਜ਼ਾਂ ਨੇ ਸਿਰਫ ਲਿਖਣ ਵਾਸਤੇ ਹੀ ਨੇ ਅਸਲੀਅਤ ਕੁਝ ਹੋਰ ਹੈ ਹੁਣ ਤੁਹਾਨੂੰ ਅਸੀਂ ਦਿਖਾਣੇ ਆ ਕਿ ਸਮਾਰਟ ਸਿਟੀ ਪ੍ਰੋਜੈਕਟ ਅਧੀਨ ਜਿਹੜੀਆਂ ਮਸ਼ੀਨਾਂ ਲਗੀਆਂ ਗਈਆਂ ਸੀ ਸ਼ਹਿਰ ਭਰ ਦੇ ਵਿੱਚ ਇੱਕ ਨਗਰ ਨਿਗਮ ਦੇ ਵਿਹੜੇ ਚ ਪਈ ਹੋਈ ਹੈ ਬਿਲਕੁਲ ਉਹ ਦਰਵਾਜ਼ੇ ਦੇ ਨਾਲ ਹੀ ਸੋ ਪਲਾਸਟਿਕ ਬੋਤਲ ਰੀਸਾਈਕਲ ਮਸ਼ੀਨ ਇੱਥੇ ਪੈਸੇ ਵੀ ਮਿਲਦੇ ਸੀ ਕਿਸੇ ਟਾਈਮ 'ਚ ਤੇ ਜਿਹੜੀਆਂ ਬੋਤਲਾਂ ਨੇ ਉਹ ਇਹਦੇ ਵਿੱਚ ਪਾਈਆਂ ਜਾਂਦੀਆਂ ਸੀ ਤੇ ਰੀਸਾਈਕਲ ਕੀਤੀਆਂ ਜਾਂਦੀਆਂ ਸੀ ਸੋ ਇਹ 스마트 ਸਿਟੀ ਦਾ ਪ੍ਰੋਜੈਕਟ ਸੀ ਜਿਹੜਾ ਕਿ ਹੁਣ ਖਤਮ ਹੋ ਚੁੱਕਾ ਹੈ ਸੋ ਕਹਿ ਸਕਦੇ ਆ ਕਿ ਹੁਣ ਸਿਰਫ ਇਹ ਮਸ਼ੀਨ ਸਿਰਫ ਇੱਕ ਨਾਂ ਦੀ ਮਸ਼ੀਨ ਹੈ ਇੱਕ লাশ ਬਣ ਚੁੱਕੀ ਹੈ ਜਿਹੜੀ ਕਿ ਨਗਰ ਨਿਗਮ ਦੇ ਵਿੜੇ 'ਚ ਪਈ ਹੋਈ ਹੈ ਇਥੋਂ ਮੇਅਰ ਸਾਹਿਬ ਕਮਿਸ਼ਨਰ ਸਾਹਿਬ ਸਾਰੇ ਅਧਿਕਾਰੀ ਜਿਹੜੇ ਨੇ ਉਹ ਲੰਘਦੇ ਨੇ ਇਹਦੇ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਕਿੰਨੀਆਂ ਮਸ਼ੀਨਾਂ ਲਗੀਆਂ ਹੋਣਗੀਆਂ ਪੂਰੇ ਸ਼ਹਿਰ ਦੇ ਵਿੱਚ ਤੇ ਕਿੰਨੇ ਪੈਸੇ ਖਰਚ ਕੀਤੇ ਗਏ ਹੋਣਗੇ ਸੋ ਇਹ ਜਨਤਾ ਦੇ ਉਹ ਪੈਸੇ ਨੇ ਜਿਹੜੇ ਟੈਕਸ ਦੇ ਰੂਪ ਵਿੱਚ ਵਸੂਲੇ ਜਾਂਦੇ ਨੇ ਸੋ ਜਨਤਾ ਦੇ ਪੈਸਿਆਂ ਨੂੰ ਇਸ ਤਰ੍ਹਾਂ ਖਰਾਬ ਕੀਤਾ ਜਾ ਰਿਹਾ ਹੈ ਪਰ ਇਸ ਵੱਲ ਕਿਸੇ ਦਾ ਕੋਈ ਧਿਆਨ ਨਹੀਂ ਸੋ ਇਸ ਮਸ਼ੀਨ ਦੇ ਵਿੱਚ ਹੁਣ ਹੋਰ ਕੁਝ ਨਹੀਂ ਬਸ ਇਹਦੇ ਵਿੱਚ ਮੱਛਰ ਹੋਣਗੇ ਤੇ ਕੀੜ ਪਤੰਗੇ ਹੋਣਗੇ ਹੋਰ ਇਹਦੇ ਵਿੱਚ ਕੁਝ ਨਹੀਂ ਸੋ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਪੇਰ ਸਾਹਿਬ ਨੂੰ ਕਮਿਸ਼ਨਰ ਸਾਹਿਬ ਨੂੰ ਇਹੀ ਕਵਾਂਗੇ ਕਿ ਇਹਨੂੰ ਵੀ ਇਥੋਂ ਹਟਾਇਆ ਜਾਵੇ ਜਾਂ ਫਿਰ ਇਹਨੂੰ ਮੁੜ ਚਾਲੂ ਕੀਤਾ ਜਾਵੇ ਤਾਂ ਜੋ ਸ਼ਹਿਰ ਨੂੰ ਸਵੱਛ ਤੇ ਸਵਸਥ ਬਣਾਉਣ ਦਾ ਜਿਹੜਾ ਕਿਹਾ ਜਾ ਰਿਹਾ ਹੈ ਉਹਨੂੰ ਪੂਰਾ ਕੀਤਾ ਜਾ ਸਕੇ ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ ਅੰਮ੍ਰਿਤਸਰ ਖਬਰਨਾਮਾ